ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਜਿਹੜੇ ਵੀਰ ਆਪਣੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਤਾਂ ਸਾਰਿਆਂ ਨੂੰ ਪਤਾ ਹੀ ਆ ਵੀ ਆਪਾਂ ਕਬਾੜ ਦਾ ਕੰਮ ਕਰਦੇ ਹਾਂ, ਬਾਜ਼ਾਰ ਦੇ ਵਿੱਚ ਗੱਤਾ ਵੀ ਇਕੱਠਾ ਕਰਦੇ ਹਾਂ, ਗੇੜਾ ਲਾ ਕੇ ਆਉਂਦੇ ਆਪਾਂ ਸੁਬਾਹ। ਸੋ ਜੋ ਆ ਰੇਹੜੀ ਤੁਸੀਂ ਦੇਖ ਰਹੇ ਹੋ, ਇਹ ਆਪਾਂ ਗੱਤੇ ਦੀ ਲੋਡ ਕਰਕੇ ਬਾਜ਼ਾਰ 'ਚੋਂ ਲੈ ਕੇ ਆਏ ਹਾਂ ਅੱਜ। ਸੋ ਅੱਜ ਆਪਾਂ ਜਦੋਂ ਗੇੜਾ ਲਾਉਣ ਗਏ ਸੀਗੇ ਤਾਂ ਮਨਿਆਰੀ ਵਾਲਾ ਵੀਰ, ਰੇਡੀਮੇਡ ਕੱਪੜੇ ਵਾਲੇ, ਉਹਨਾਂ ਨੇ ਆਪਾਂ ਨੂੰ ਗੱਤੇ ਦਾ ਕਿਹਾ ਹੋਇਆ ਸੀ ਕੱਲ੍ਹ ਦਾ ਵੀ ਸਾਡੇ ਤੋਂ ਗੱਤਾ ਚੱਕ ਕੇ ਲੈ ਜਿਓ ਸਵੇਰੇ। ਅਤੇ ਆਪਾਂ ਸਵੇਰੇ ਪਹਿਲੇ ਟਾਈਮ ਉਹਨਾਂ ਦੇ ਕੋਲੇ ਗਏ ਸੀ ਗੱਤਾ ਚੱਕਣ। ਹੁਣ ਜੋ ਆਪਾਂ ਇਹ ਗੱਤਾ ਸਾਂਟ ਰਹੇ ਹਾਂ, ਇਹ ਰੇਡੀਮੇਡ ਦੀ ਦੁਕਾਨ ਤੋਂ ਆਪਾਂ ਖਰੀਦ ਕੇ ਲੈ ਕੇ ਆਏ ਹਾਂ ਗੱਤਾ। ਅਤੇ ਉਹਨਾਂ ਵੀਰਾਂ ਦਾ ਇੱਕ ਇਹ ਸਿਫਤ ਜ਼ਰੂਰ ਆ ਵੀ ਇਹ ਗੱਤਾ ਛੋਟੇ ਛੋਟੇ ਪੁਲੰਦੇ ਬਣਾ ਕੇ ਡੱਬੇ, ਇਕੱਲਾ ਇਕੱਲਾ ਡੱਬਾ ਖੋਲ੍ਹ ਕੇ ਉਹਨਾਂ ਨੂੰ ਬੰਨ੍ਹ ਕੇ ਰੱਖਦੇ ਨੇ। ਇਹਦੇ ਨਾਲ ਕੀ ਹੁੰਦਾ, ਜਦੋਂ ਆਪਾਂ ਚੱਕ ਕੇ ਲਿਆਉਂਦੇ ਹਾਂ ਤਾਂ ਚੱਕਣ ਦੇ ਵਿੱਚ ਆਪਾਂ ਨੂੰ ਵੀ ਆਸਾਨੀ ਹੁੰਦੀ ਆ ਅਤੇ ਨਾਲੇ ਟਾਈਮ ਵੀ ਘੱਟ ਲੱਗਦਾ ਗਾ। ਉਹਨਾਂ ਦਾ ਐਂ ਬੰਨ੍ਹ ਕੇ ਰੱਖਿਆ ਪਿਆ ਹੁੰਦਾ ਗਾ ਅਤੇ ਆਪਾਂ ਜਾ ਕੇ ਬੋਰਿਆਂ ਦੇ ਵਿੱਚ ਪਾ ਕੇ ਚੱਕ ਲਿਆਉਂਦੇ ਹੈਗੇ। ਸੋ ਹੁਣ ਆਪਾਂ ਇੱਥੇ ਦੁਬਾਰਾ ਬੋਰੇ ਢੇਰੀ ਇਸ ਲਈ ਕਰੇ ਵੀ ਇਹਦੇ ਵਿੱਚ ਕੋਈ ਪਲਾਸਟਿਕ ਹੁੰਦੀ ਆ ਮਾੜੀ ਮੋਟੀ, ਜਾਂ ਇਹਦੇ ਵਿੱਚ ਮੋਮੀ ਕਾਗਜ਼ ਹੁੰਦਾ ਗਾ, ਉਹ ਆਪਾਂ ਇਹਦੇ ਵਿੱਚੋਂ ਅਲੱਗ ਕੱਢਣਾ ਪੈਂਦਾ ਗਾ ਅਤੇ ਉਹ ਗੱਤੇ ਦੇ ਵਿੱਚ ਆਪਣਾ ਨਹੀਂ ਵਿਕਦਾ। ਸੋ ਆਪਾਂ ਨੇ ਇਹ ਇੱਥੇ ਢੇਰੀ ਕਰਕੇ ਬੋਰੇ, ਇਹਦੇ ਵਿੱਚੋਂ ਆਪਾਂ ਗੱਤੇ ਅੱਡ ਕਰਤੇ। ਡੁਪਲੈਕਸ ਗੱਤਾ ਇਹਨੂੰ ਕਹਿੰਦੇ ਆ ਆਪਾਂ, ਜੋ ਰੇਡੀਮੇਡ ਕੱਪੜਾ ਆਉਂਦਾ ਜਿਹਦੇ 'ਚ ਬੱਚਿਆਂ ਦੇ ਕੱਪੜੇ ਆਉਂਦੇ ਨੇ। ਅਤੇ ਫਿਰ ਆਪਾਂ ਇਹਨੂੰ ਇੱਕ ਬੋਰੇ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਪੈਕ ਕਰ ਦਿੰਦੇ ਹੈਗੇ, ਤਾਂ ਜੋ ਆਪਾਂ ਨੂੰ ਜੋ ਟਰਾਂਸਪੋਰਟੇਸ਼ਨ ਕਰਨੀ ਪੈਂਦੀ ਹੈ ਇਹਦੀ, ਸੌਖਾ ਰਹਿੰਦਾ ਹੈਗਾ। ਅਤੇ ਵਜ਼ਨ ਵੀ ਇਹਦੇ ਵਿੱਚ ਬੋਰੇ ਦੇ ਵਿੱਚ ਆਪਾਂ ਕਾਫੀ ਪਾ ਦਿੰਦੇ ਹੈਗੇ। ਸੋ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਬੋਰੇ ਨੂੰ ਪ੍ਰੈਸ ਕਰਕੇ, ਚੰਗੀ ਤਰ੍ਹਾਂ ਬੋਰੇ ਨੂੰ ਲਤੜ ਕੇ, ਆਹ ਬੋਰਾ ਆਪਾਂ ਘੱਟ ਤੋਂ ਘੱਟ 70 ਤੋਂ 80 ਕੇਜੀ ਦਾ ਬੋਰਾ ਇਹ ਬਣਾਵਾਂਗੇ। ਜਾਣੀ 60-70 ਤਾਂ ਇਹਦੇ ਵਿੱਚ ਪਈ ਜਾਂਦਾ ਬੋਰੇ ਦੇ ਵਿੱਚ। ਸੋ ਤਾਂ ਕਰਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਲਤੜ ਕੇ ਬੋਰੇ ਨੂੰ ਭਰ ਲਾਂਗੇ। ਭਰਨ ਤੋਂ ਬਾਅਦ ਆਪਾਂ ਇਹਨੂੰ ਇੱਕ ਸਾਈਡ 'ਤੇ, ਬੋਰਾ ਇਹ ਹੋ ਗਿਆ ਆਪਣਾ ਫੁੱਲ, ਇਹਨੂੰ ਹੁਣ ਆਪਾਂ ਰੱਖਤਾ ਇੱਕ ਸਾਈਡ 'ਤੇ। ਹੁਣ ਆਪਾਂ ਦੂਸਰਾ ਬੋਰਾ ਜਿਹੜਾ, ਇਹਦੇ ਵਿੱਚ ਵੀ ਆਪਣਾ ਗੱਤਾ ਹੀ ਆ, ਉਹ ਰੇਡੀਮੇਡ ਕੱਪੜੇ ਵਾਲਾ। ਹੁਣ ਆਪਾਂ ਬੋਰੇ ਨੂੰ ਖੋਲ੍ਹਾਂਗੇ। ਖੋਲ੍ਹਣ ਤੋਂ ਬਾਅਦ ਆਪਾਂ ਢੇਰੀ ਕਰਤਾ ਬੋਰਾ। ਬੋਰਾ ਢੇਰੀ ਕਰਨ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚੋਂ ਮਾੜੀ ਮੋਟੀ ਜੋ ਪਲਾਸਟਿਕ ਆ ਗਈ, ਲਿਫਾਫਾ ਗਾ, ਉਹਨੂੰ ਅਲੱਗ ਕਰ ਦਾਂਗੇ ਤੇ ਜਿਹੜਾ ਗੱਤਾ ਹੈਗਾ ਉਹ ਆਪਾਂ ਉਹ ਬੋਰਾ ਲਾਇਆ ਹੋਇਆ ਹੈਗਾ, ਇੱਕ ਬੋਰਾ ਆਪਾਂ ਪਹਿਲਾਂ ਭਰ ਚੁੱਕੇ ਆਂਗੇ ਤੇ ਹੁਣ ਆਹ ਗੱਤਾ ਆਹ ਬੋਰੇ ਦੇ ਵਿੱਚ ਪਾ ਰਹੇ ਆਂਗੇ। ਸੋ ਆਪਾਂ ਆਪਦੇ ਕਬਾੜ ਦੇ ਕੰਮ ਦੀਆਂ ਕੋਈ ਵੀ ਆਈਟਮ ਲੈਂਦੇ ਹਾਂ, ਕੋਈ ਲੋਹਾ, ਕੋਈ ਪਲਾਸਟਿਕ, ਕੋਈ ਗੱਤਾ ਜਾਂ ਉਹਦੀ ਕੋਈ ਜਾਣਕਾਰੀ ਦੀ ਵੀਡੀਓ ਆਪਾਂ ਪਾਉਂਦੇ ਰਹਿੰਦੇ ਹੈਗੇ ਫੇਸਬੁੱਕ, YouTube 'ਤੇ। ਸੋ ਆਪਣੀਆਂ ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਕਰਿਆ ਕਰੋ। ਆਪਾਂ ਮਿਹਨਤ ਵਾਲੀਆਂ ਵੀਡੀਓ ਹੀ ਪਾਉਂਦੇ ਹੈਗੇ, ਕੋਈ ਇਹਦੇ ਉੱਪਰ ਫਾਲਤੂ ਦੀ ਕੋਈ ਵੀਡੀਓ ਨਹੀਂ ਪਾਉਂਦੇ ਹੈਗੇ, ਬਗੈਰ ਮਤਲਬ ਤੋਂ ਨਹੀਂ ਕੋਈ ਵੀਡੀਓ ਨਹੀਂ ਪਾਉਂਦੇ ਹੈਗੇ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ YouTube ਦਾ ਚੈਨਲ ਸਬਸਕ੍ਰਾਈਬ ਕਰਿਓ, ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਹੁਣ ਆਪਾਂ ਇਹ ਬੋਰਾ ਜਿਹੜਾ ਗੱਤਾ ਸੀ ਸਾਰਾ ਇਸ ਬੋਰੇ ਦੇ ਵਿੱਚ ਪਾ ਦਿੱਤਾ ਗਾ। ਇਸ ਤੋਂ ਪਾਉਣ ਤੋਂ ਬਾਅਦ ਆਪਾਂ ਇਹ ਬੋਰੇ ਭਰ ਕੇ ਕੱਲ੍ਹ ਨੂੰ ਇਹ ਮਾਲ ਚੁਕਵਾ ਦਾਂਗੇ।